ਇਨਾ ਪਾ ਇਲਾ ਪਾਰਟੀ ਦਾ ਬੜਾ ਜੀ ਮਰਜੀ ਕੀ ਨਾ ਆਪਣਾ ਹਾਂਜੀ ਰਣਜੀਤ ਸਿੰਘ ਜੀ ਹਾਂਜੀ ਤੇ ਇਹ ਕੀ ਮਸਲਾ ਜਿਹੜਾ ਸਕੂਲ ਦੇ ਵਿੱਚ ਪਾਣੀ ਭਰਿਆ ਕੀ ਕਰ ਰਹੇ ਆ ਮੋਢੇ ਵਿੱਚ ਮੈਂ ਪਿਛਲੇ 6 ਸਾਲਾਂ ਤੋਂ ਇਥੇ ਜੀ ਅਫੀਸਰ ਇੰਚਾਰਜ ਸਮਝਾ ਦਿਆ ਇਹ ਸਕੂਲ ਦੇ ਵਿੱਚ 15 ਸਾਲਾਂ ਤੋਂ ਪਹਿਲਾਂ ਵੀ ਗੱਲ ਹੈ ਜੀ ਜਿਹੜਾ ਸਕੂਲ ਹੈ ਛੱਪੜ ਦੇ ਵਿੱਚ ਬਣਿਆ ਸੀਗਾ ਤੇ ਛੱਪੜ ਦੇ ਵਿੱਚ ਬਣ ਕਰਕੇ ਜੀ ਆ ਜੀ ਇਹ ਸਕੂਲ ਦੇ ਵਿੱਚ ਮਿੱਟੀ ਕਾਫੀ ਅਸੀਂ ਪਾ ਦਿੱਤੀ ਕਿਉਂਕਿ ਮਿੱਟੀ ਦੀ ਜਿਹੜੀ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਆਉਂਦੀ ਫੇਰ ਵੀ ਸਾਡੀਆਂ ਕੋਸ਼ਿਸ਼ਾਂ ਦੇ باوجود ਅਸੀਂ ਕਾਫੀ ਮਿੱਟੀ ਪਾਈ ਪਿੰਡ ਦੇ ਜਿਹੜਾ ਸਰਪੰਚਾ ਉਹਨਾਂ ਨੇ ਵੀ ਸਾਡੀ ਮਦਦ ਕੀਤੀ ਪਰ ਹੁਣ ਕੀ ਹੋਇਆ ਮੇਨ ਗੱਲ ਕੀ ਹੋਈ ਆ ਕਿ ਜਿਹੜਾ ਜਿਹੜਾ ਬੰਨ ਆ ਉਹ ਪਿੰਡ ਵਾਲਿਆਂ ਦੇ ਅਲਪਛਾਤੇ ਬੰਦਿਆਂ ਨੇ ਕੀ ਕੀਤਾ ਬੰਨ ਤੋੜ ਦਿੱਤਾ ਉਹਦਾ ਬੰਨ ਤੋੜ ਕੇ ਜਿਹੜਾ ਜਿਲ੍ਹਾ ਛੱਪੜ ਦਾ ਪਾਣੀ ਆ ਸਾਰਾ ਭਰਿਆ ਪਿਆ ਸੀ ਤੇ ਉਹ ਸਾਰਾ ਹੀ ਪਿੰਡ ਦੇ ਜਿਹੜਾ ਅੰਗਲ ਵਾਲੋ ਤੋੜ ਦਿੱਤਾ ਤੇ ਉਹਦੇ ਕਰਕੇ ਕੀ ਆ ਸਕੂਲ ਦੇ ਵਿੱਚ ਪਾਣੀ ਆ ਗਿਆ ਤੇ ਉਹ ਪਛਾਟੇ ਬੰਦਿਆਂ ਨੂੰ ਮੇਰੀ ਇੱਕ ਬੇਨਤੀ ਹੈ ਕਿ ਜੇ ਕੋਈ ਗਲਬਾਤ ਹੋ ਗਈ ਜੇ ਸਕੂਲ ਦੇ ਵਿੱਚ ਕੋਈ ਜਾਨੀ ਮਾਨੀ ਜੇ ਬਿਲਡਿੰਗ ਨੂੰ ਵੀ ਕੋਈ ਨੁਕਸਾਨ ਹੋ ਗਿਆ ਉਹ ਖੁਦ ਜ਼ਿੰਮੇਵਾਰ ਹੋਣਗੇ ਤੇ ਇਹਦੀ ਜਿਹੜੀ ਭਾ ਲਿਆ ਪ੍ਰਸ਼ਾਸਨ ਕਰੇਗਾ ਇਹ ਸਾਡੇ ਕੋਲ ਉਸ ਉਸ ਚੀਜ਼ ਦਾ ਸਾਡੇ ਕੋਲ ਕੋਈ ਜਵਾਬ ਨਹੀਂਗਾ ਪਰ ਜਿਹੜੇ ਵੀ ਬੰਦਿਆਂ ਨੇ ਹਰਕਤ ਕੀਤੀ ਆ ਬੰਦ ਤੋੜਿਆ ਵਾ ਬਹੁਤ ਮਾੜੀ ਹਰਕਤ ਇਹ ਬੰਦ ਫਿਰ ਕਿੰਨਾ ਬੰਨਿਆ ਵਾ ਤੇ ਮੈਂ ਖੁਦ ਆਪ ਮਤਲਬ ਬੱਚਿਆਂ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਸੀ ਕਿਸੇ ਬੱਚੇ ਦੇ ਮਾਤਾ ਪਿਤਾ ਉਹਨਾਂ ਦੀ ਮਦਦ ਨਾਲ ਦਰ ਮੈਂ ਖੁਦ ਆਪ ਜਿਹੜਾ ਮੈਂ ਮੈਂ ਕਹਿੰਦਾ ਮੈਂ ਕਹਿੰਦਾ ਤੁਸੀਂ ਵੀ ਬੰਦ ਸਕਦੇ ਤੇ ਮੈਂ ਖੁਦ ਬੰਦ ਲਵਾ ਇਹ ਪਾਣੀ ਸਾਰਾ ਸਕੂਲ ਦੇ ਅੰਦਰ ਗਿਆ ਵਾ ਸਾਰੀ ਜੰਗਾ ਵੀ ਸਪਰ ਦਾ ਸਾਰਾ ਖਾਲੀ ਹੋ ਗਿਆ ਸਾਰੇ ਸਕੂਲ ਦੇ ਚਲ ਗਿਆ ਪਰ ਉਹ ਬੜੀ ਮਾਰੀ ਹਰ ਚਿਤ ਕੀਤੀ ਜਿਨ੍ਹਾਂ ਨੇ ਵੀ ਕੀਤੀ ਹੈ ਕਹਿੰਦੇ ਨਾ ਵੀ ਗ੍ਰਾਂਟ ਵੀ ਆਈਆਂ ਸਕੂਲ ਦੇ ਵਿੱਚ ਤੇ ਖੁਰਦਪੁਰ ਤੋਂ ਹੋਈਆਂ ਜਿਹੜੀਆਂ ਗ੍ਰਾਂਟਸ ਆਉਂਦੀਆਂ ਵਾ ਜਿੰਨੀਆਂ ਵੀ ਗ੍ਰਾਂਟਸ ਆਉਂਦੀਆਂ ਵਾ ਉਹ ਸਾਰੀਆਂ ਕੋਈ ਵੀ ਮਿੱਟੀ ਦੀ ਗ੍ਰਾਂਟ ਨਹੀਂ ਆਉਂਦੀ ਉਹਦੇ ਵਿੱਚ ਕੋਈ ਨਹੀਂ ਜੇ ਮਿੱਟੀ ਦੀ ਆਉਂਦੀ ਹੁੰਦੀ ਤਾਂ ਹੁਣ ਤੱਕ ਮੇਰੇ ਖਿਆਲ 15 ਸਾਲ ਹੋ ਗਏ 15 ਸਾਲਾਂ ਦੇ ਵਿੱਚ ਵਿੱਚ ਉਹ ਸਾਰਾ ਹੀ ਜਿਹੜਾ ਵਾ ਜਿਹੜਾ ਪੂਰੇ ਜਾਣਾ ਸੀਗਾ ਛੱਪੜ ਪਰ ਉਹ ਬਾਕ ਕਿਸਮ ਦੀ ਆ ਗਈ ਸਰਕਾਰਾਂ ਵੱਲੋਂ ਜਿਹੜੀਆਂ ਸਾਡੀ ਜਿਹੜੀ ਗਲਾਟ ਆ ਉਹ ਨਹੀਂ ਰਹੀਆਂ ਵੀ ਦਰਖਾਸਤਾਂ ਦੀ ਦਰਖਾਸਤ ਦਿੱਤੀ ਹੈ ਕੋਈ ਜਿੰਨਾ ਤੁਹਾਨੂੰ ਜਿੱਤੇ ਛੱਕਿਆ ਵੀ ਇਹ ਬੰਨ ਤਿੰਨਾ ਤੋੜਿਆ ਮੈਂ ਇੱਕ ਮੁਲਾਜ਼ਮ ਹੋਂ ਦੇ ਨਾਤੇ ਮੈਂ ਦਰਖਾਸਤ ਜਦੋਂ ਮੈਂ ਸਾਰੇ ਦਸਤਾਵੇਜ਼ ਵੀ ਜੇ ਦਿਨੇ ਆ ਉਹ ਬਾਅਦ ਵਿੱਚ ਜਿਹੜਾ ਗੋਲ ਮੋਲ ਜਿਹਾ ਕੰਮ ਹੋ ਜਾਂਦਾ ਵਾ ਤੇ ਉਹਦੇ ਵਿੱਚ ਫਿਰ ਜਿਹੜੇ ਪਿੰਡ ਵਾਲੇ ਜਿਹਦੇ ਖਿਲਾਫ ਜਾਂ ਦਰਖਾਸਤ ਹੁੰਦੀ ਆ ਉਹਰ ਸਾਡਾ ਵੈਰੀ ਭਾਂਜਾ ਦਾ ਦੁਸ਼ਰ ਭਾਂਜਾ ਦਾ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਉਹ ਖੁਦ ਪਿੰਡ ਵਾਲਿਆਂ ਕੋਲੋਂ ਇਨਕੁਆਇਰੀ ਕਰਕੇ ਜਿਹੜੇ ਵੀ ਬੰਦੇ ਨੇ ਇਹ ਕੰਮ ਕੀਤਾ ਵਾ ਉਹਨੂੰ ਤਖਤ ਜਿਹੜੀ ਬਹੁਤ ਜ਼ਿਆਦਾ ਸਜ਼ਾ ਮਿਲੇ ਕਿਉਂਕਿ ਇਹ ਬੱਚਿਆਂ ਦਾ ਕੰਮ ਆ ਬਿਲਡਿੰਗ ਵੀ ਜਿਹੜੀ ਆ ਉਹ ਪਾਣੀ ਦੇ ਵਿੱਚ ਖਲੋਤੀ ਆ ਤੇ ਬੜਾ ਬੁਰਾ ਹਾਲ ਆ ਕੋਲਦਾਰ ਕੀ ਆ ਕਿ ਇੱਕ ਤੇ ਪਾਣੀ ਖਲੋਤਾ ਵਾ ਇੱਕ ਇੱਕ ਨਾਲ ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ ਤੇ ਕਰਕੇ ਮੈਂ ਫਿਰ गुजारिश ਕਰਦਾ ਵਾ ਕਿ ਇਹ ਜਿਹੜਾ ਵਾ ਜਿੰਨੇ ਵੀ ਲੋਕ ਇਹੋ ਜਿਹਾ ਗਲਤ ਕੰਮ ਕਰਦੇ ਆ ਇੱਕ ਤੇ ਉਹਨਾਂ ਨੂੰ ਫਟਕਾਰਿਆ ਮੇਰੀ ਇੱਕ ਹੋਰ ਵੀ ਬੇਇੱਜ਼ਤੀ ਵੀ ਆ ਕਿ ਇਹ ਕੰਮ ਨਾ ਕਰੋ ਕੋਈ ਵੀ ਨਹੀਂ ਬਦਲਾ ਦਿੰਦੇ ਆ ਪਰ ਅੱਗੇ ਤੋਂ ਨਾ ਤੋੜੋ ਜੇ ਅੱਗੇ ਤੋਂ ਫੇਰ ਉਹਨਾਂ ਨੂੰ ਇਹੋ ਕਹਿੰਦੇ ਆ ਕਿ ਜੇ ਮਨ ਲੱਗਾ ਵਾਂ ਨੂੰ ਨਾ ਤੋੜੋ ਕਿਉਂ ਬੱਚਾ ਦਾ ਕਿਉਂ ਬੱਚਾ ਦਾ ਨੁਕਸਾਨ ਕਰਦੇ ਜੀ ਬੜੀ ਮਾਰੀ ਗੱਲ ਹੈ ਨੁਕਸਾਨ ਕਰਦੇ ਬਲਾਦਾ ਜੀ ਜੋ ਤੁਸਨਾ ਪੁੱਛਣਾ ਕੋਈ ਨਾ ਜਵਾਬ ਦਿਨਾ ਆਜਾ ਆਜਾ ਹਾਂਜੀ ਸੁਪਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਮੰਗਲ ਸਿੰਘ ਹੈ ਜੀ ਇੱਥੇ ਪਿੰਡ ਸਾਹਿਬਦੀ ਨਕੀ ਤੇ ਕੀ ਮਸਲਾ ਜੀ ਜਿਹੜਾ ਵੀ ਇਕੱਠੇ ਹੋਏ ਤੁਸੀਂ ਇਹ ਮਸਲਾ ਜੀ ਕਾਫੀ ਗੰਭੀਰ ਹੈ ਜੀ ਹੁਣ ਪਾਣੀ ਵੀ ਆਬਾਦੀ ਜ਼ਿਆਦਾ ਹੋਣ ਕਰਕੇ ਛੱਪੜ ਸਾਡੇ ਕੋਲ ਦੋ ਤੇ ਉਹ ਛੱਪੜ ਚਲੋ ਵੀ ਸਾਡੀ ਜਲੀ ਵੀ ਖਾਈ ਵੀ ਕੀਤੀ ਹੈ ਜੀ ਤੇ ਛੱਪੜਾਂ ਦੇ ਵਿੱਚ ਉਹ ਗਾੜੀ ਗਾਹ ਪਾਣੀ ਦੀ ਨਿਕਾਸੀ ਨਹੀਂ ਹੋਈ ਜੀ ਅਸੀਂ ਸਰਕਾਰ ਕੋ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਕਿ ਇਹਨਾਂ ਸਾਡਾ ਹੱਲ ਕਰਾਇਆ ਜਾਵੇ ਜਾਂ ਸਾਡੇ ਇੱਥੇ ਲਾਗੇ ਝਭਾਲ ਖੇਤ ਦੇ ਵਿੱਚ ਇੱਕ ਡਰੇਨ ਦਾ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਹੋਣ ਨੂੰ ਹੋਣੀ ਚਾਹੀਦੀ ਹੈ ਨਾਲ ਨਾਲ ਨਾੜੇ ਬਣੇ ਚਾਹੀਦੇ ਆ ਤੇ ਜਿਹੜੀ ਆ ਵੇਖੋ ਸਾਡੇ ਸਕੂਨ ਦਾ ਕਿੰਨਾ ਬੁਰਾ ਹਾਲ ਆ ਇਹਦੇ ਵਿੱਚ ਇਹ ਨਾਲੋਂ ਦਾ ਹੱਲ ਹੋ ਜੂਗਾ ਜੀ ਇਹ ਪਾਣੀ ਕਿਧਰੋਂ ਆਇਆ ਵਾ ਇਹ ਪਾਣੀ ਦੀ ਫਿਲਾ ਆ ਦੀ ਪਿੰਡ ਦਾ ਹੀ ਆ ਜੀ ਇਹਦਾ ਪਾਣੀ ਹੈ ਛੱਪੜ ਜਿਆਦਾ ਹੋਰ ਬਰੂੜਦਾ ਕਿ ਜਿਹਨੂੰ ਪ੍ਰਸਾਦ ਹੁੰਦੀ ਆ ਤੇ ਉਦੋਂ ਫਿਰ ਜਿਹੜਾ ਵੀ ਮਗਾੜੀ ਲਾਗੇ ਕੋ ਫਸਲ ਦਾ ਕੋ ਨੁਕਸਾਨ ਹੁੰਦਾ ਤੇ ਉਹ ਫਿਰ ਜਾਂ ਕੋ ਪਿਰਦਾ ਜਾਂ ਘਰ ਕਿਹੜੇ ਪਾਣੀ ਵੜਦਾ ਉਹ ਫਿਰ ਸਕੂਲ ਨੂੰ ਵੀ ਮਤਲਬ ਆ ਕੇ ਵੜ ਦਿੰਦੇ ਆ ਜੀ ਤੇ ਪਿੱਛੋਂ ਪਾਣੀ ਵੀ ਵੜਿਆ ਵਾ ਕਹਿੰਦੇ ਹਾਂਜੀ ਹਾਂਜੀ ਵੜਿਆ ਵੀ ਜਦੋਂ ਮਤਲਬ ਕਿਸੇ ਦਾ ਘਰ ਦਾ ਜਾਂ ਕੋਈ ਵਿੱਚ ਪਾਣੀ ਕੋ ਵੜਿਆ ਹੋਊਗਾ ਉੱਥੇ ਨੂੰ ਮੁਸ਼ਕਲ ਆਈ ਹੋਊਗੀ ਤੇ ਉਹਨੇ ਫਿਰ ਰਾਤ ਬਰਾਤੇ ਜੀ ਉਹ ਕਹਿੰਦੇ ਵੇਖਿਆ ਤੇ ਹੈ ਨਹੀਂ ਉਹ ਵੜਦਾ ਜੀ ਰਾਤ ਤੇ ਗ੍ਰਾਂਟਾਂ ਕਿੰਨੀਆਂ ਕਿ ਹੁਣ ਤੱਕ ਆ ਚੁੱਕੀਆਂ ਸਕੂਲ ਨੂੰ ਕੀ ਗ੍ਰਾਂਟ ਦਾ ਜੀ ਇਹ ਤੇ ਮਤਲਬ ਉਹ ਉਦਘਾਟਨ ਦੱਸ ਸਕਦੇ ਆ ਕਿਉਂਕਿ ਇਹ ਨੇ ਪੰਚਾਇਤ ਦੇ ਅੰਦਰ ਇਹ ਆਉਂਦਾ ਜੀ ਅੱਛਾ ਹਾਂਜੀ ਹਾਂਜੀ ਤੁਸੀਂ ਕਹਿੰਦੇ ਜਿੰਤਾ ਦਾ ਕੀ ਨਾਮ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਗੁਰਚਰਨ ਸਿੰਘ ਆ ਜੀ ਔਰ ਅਸੀਂ ਅੱਜ ਜਿਹੜਾ ਸਵੇਰ ਤੋਂ ਇਸ ਪਾਣੀ ਦਾ ਜਿਹੜਾ ਬਹੁਤ ਜ਼ਿਆਦਾ ਗੰਭੀਰਤਾ ਦਾ ਮੁੱਦਾ ਜੋ ਕਿ ਸਾਰੇ ਆਪਣੇ ਇੱਥੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਆ ਸਕੂਲ ਦੇ ਵਿੱਚ ਪੜ੍ਹਦੇ ਆ ਔਰ ਸਕੂਲ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਕਿ ਇੰਨਾ ਜ਼ਿਆਦਾ ਕਿ ਇਹ ਪਾਣੀ ਮੈਨੂੰ ਲੱਗਦਾ ਕਿ 1 ਮਹੀਨਾ ਤੱਕ ਜਿਹੜਾ ਪਾਣੀ ਨਹੀਂ ਸੁੱਕ ਸਕਦਾ ਜਿਹਦੇ ਕਰਕੇ ਅੱਜ ਜਿਹੜਾ ਪ੍ਰਾਇਮਰੀ ਮਿਡਲ ਤੇ ਹਾਈ ਸਕੂਲ ਦੇ ਜਿਹੜੇ ਬੱਚੇ ਆ ਆਂਗਣਵਾਰੀ ਸੈਂਟਰ ਦੇ ਬੱਚੇ ਸਾਰੇ ਹੀ ਬੱਚਿਆਂ ਨੂੰ ਜਿਹੜੀ ਆ ਸਕੂਲ ਦੇ ਵਿੱਚੋਂ ਛੁੱਟੀ ਕਰਾਈ ਗਈ ਆ ਔਰ ਜਿੰਨੀ ਦੇਰੇ ਪਾਣੀ ਨਹੀਂ ਸੁੱਕ ਰਾ ਮੈਨੂੰ ਮੇਰੇ ਦਾ ਕਿ ਇਹਦੇ ਵਿੱਚ ਜਿਹੜਾ ਬੱਚੇ ਸਕੂਲ ਨਹੀਂ ਆ ਸਕਦੇ ਕਿਉਂਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਵਾ ਔਰ ਅਸੀਂ ਪ੍ਰਸ਼ਾਸਨ ਤੋਂ ਪੰਜਾਬ ਸਰਕਾਰ ਤੋਂ ਹੀ ਮੰਗ ਕਰਦੇ ਆ ਕਿ ਇਹਦਾ ਜਿਹੜਾ ਪਾਣੀ ਦੀ ਨਿਕਾਸੀ ਆ ਉਹ ਜਲਦ ਤੋਂ ਜਲਦ ਕਰਾਈ ਜਾਵੇ ਤਾਂ ਕਿ ਸਾਡੇ ਇੱਥੇ ਜਿਹੜਾ ਸਕੂਲ ਤੇ ਡੁੱਬਾ ਡੁੱਬਾ ਬਹੁਤ ਸਾਰੇ ਇਹੋ ਜਿਹੇ ਘਰ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਵਾ ਮੀਂਹ ਦਾ بارش ਦਾ ਤੇ ਔਰ ਪਿੰਡ ਦਾ ਪਾਣੀ ਜਿਹੜਾ ਜਾ ਚੁੱਕਾ ਵਾ ਔਰ ਉਹ ਵਿਚਾਰੇ ਜਿਹੜੇ ਆਪਣੇ ਮਜਬੂਰਨ ਘਰ ਖਾਲੀ ਕਰਕੇ ਦੇ ਕਿਸੇ ਦੇ ਘਰਾਂ ਦੇ ਵਿੱਚ ਜਿਹੜੇ ਰਹਿ ਰਿਆ ਜਿਨ੍ਹਾਂ ਪਾਣੀ ਤੋੜਿਆ ਪਿਛੋਂ ਉਹ ਕਿ ਤੁਹਾਨੂੰ ਕਿਸੇ ਤੇ ਹੈਗਾ ਸ਼ੱਕ ਵੀ ਜਾਂ ਕਿੰਨੇ ਨੇ ਤੋੜਿਆ ਜਾਂ ਦਰਖਾਸਤ ਦਿੱਤੀ ਆ ਰਾਤ ਪਾਣੀ ਟੁੱਟਾ ਵਾ ਜੀ ਇਹ ਦੇ ਵਿੱਚ ਹੁਣ ਰਾਤ ਤੇ ਆਪਾਂ ਕਿਸੇ ਨੇ ਵੇਖਿਆ ਨਹੀਂ ਆ ਰਾਤ ਪਾਣੀ ਟੁੱਟਾ ਵਾ ਬਾਕੀ ਤੋੜਿਆ ਤੇ ਜਲਦੋ ਸ਼ਤਾਨੀ ਨਾਲ ਗਿਆ ਵਾ ਬਾਕੀ ਚਲੋ ਪਤਾ ਵੀ ਲੱਗ ਜਾਊਗਾ ਕਿਨੇ ਤੋੜਿਆ ਕਿਉਂਕਿ ਇਹ ਪਾਣੀ ਜਿਹੜਾ ਵਾ ਛੱਪੜ ਜ਼ਿਆਦਾ ਓਵਰਫਲੋ ਹੋਣ ਕਰਕੇ ਇਹੋ ਜੀ ਦੱਸ ਰਿਹਾ ਕਿ ਪਾਣੀ ਰਾਤ ਜਦੋਂ ਸਕੂਲ ਨੂੰ ਕਹਿਣੇ ਵਿੱਚ ਤੋੜਿਆ ਗਿਆ ਵਾ ਇਹ ਕਿੰਨੇ ਸਕੂਲ ਵਿੱਚ ਇਹਦੇ ਵਿੱਚ ਜੀ ਦੋ ਸਕੂਲ ਆ ਤੇ ਇੱਕ ਛੋਟਾ ਆਂਗਣਵਾੜੀ ਤਿੰਨ ਸਕੂਲ ਐ ਕੋਟਲ ਜੀ ਅੱਛਾ ਹਾਂਜੀ ਠੀਕ ਧੰਨਵਾਦ